ਮਾਨਸੀ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਨੇ ਬੜੀ ਤਬਾਹੀ ਬਿਆਨ ਕੇ ਰੱਖੀ ਹੋਈ ਹੈ ਔਰ ਅਜੇ ਇਸ ਤਬਾਹੀ ਦੇ ਰੁਕਣ ਦਾ ਨਾਮ ਨਹੀਂ ਲੈ ਰਿਹਾ, ਔਰ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਹਨ ਡਾਕਟਰ ਦਵਿੰਦਰ ਖੁਸ਼ ਧਾਲੀਵਾਲ ਜੀ। ਉਹ ਵੇਰਵੇ ਸਹਿਤ ਤੁਹਾਨੂੰ ਹੜ੍ਹਾਂ ਦੀ ਸਿਚੁਏਸ਼ਨ ਦੇ ਬਾਰੇ ਔਰ ਹੋਰ ਗੱਲਾਂ ਦੇ ਬਾਰੇ ਜਾਣਕਾਰੀ ਦੇਣਗੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਖੁਸ਼ ਧਾਲੀਵਾਲ ਜੀ, ਜੀ ਆਇਆਂ ਜੀ ਤੁਹਾਡਾ ਸ਼ੋਅ ਦੇ ਵਿੱਚ।
ਨਮਸਕਾਰ ਜੀ ਸਰੋਤਿਆਂ ਨੂੰ ਤੇ ਜੈ ਸਰ ਨੂੰ।
ਡਾਕਟਰ ਖੁਸ਼ ਧਾਲੀਵਾਲ, ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਆਲ ਓਵਰ ਸਿਚੁਏਸ਼ਨ ਹੈਗੀ ਆ ਹੜ੍ਹਾਂ ਦੀ, ਉਹਦੇ ਬਾਰੇ ਕੋਈ ਚਾਨਣਾ ਪਾਓ।
ਹਾਂਜੀ ਸਰ, ਜਿਹੜੀ ਹੁਣ ਤੱਕ ਦੀ ਇਹਨਾਂ ਵੱਲੋਂ ਰਿਪੋਰਟ ਆਈ ਆ ਹਨਾ, ਪਹਿਲਾਂ ਸੀਗੇ 1400 ਘਰ ਗਿਣੇ ਗਏ ਸੀਗੇ ਇਹਨਾਂ ਨੇ। ਹੁਣ ਜਿਹੜੀ ਮਤਲਬ ਪਰਿਵਾਰ ਜਿਹੜਾ ਪਿੰਡ ਮਤਲਬ ਬਿਲਕੁਲ ਉਜਾੜੇ ਤੇ ਆਏ ਆ, ਉਹਨਾਂ ਦੀ ਹੁਣ ਜਿਹੜੀ ਰਿਪੋਰਟ ਆਈ ਆ ਉਹ 1655 ਹੋ ਗਈ ਆ। ਕੱਲ ਦੀ ਰਿਪੋਰਟ ਨਾਲੋਂ ਅੱਜ ਮਤਲਬ ਵੱਧ ਗਈ। ਪਹਿਲਾਂ 1400 ਸੀਗੇ, ਹੁਣ ਜਿਹੜੀ ਰਿਪੋਰਟ ਆਈ ਉਹ 'ਚ 1655 ਘਰ ਜਿਹੜੇ ਮਤਲਬ ਪਿੰਡ ਬਿਲਕੁਲ ਖਤਮ ਹੋ ਗਏ ਹੈਗੇ।
ਹਾਂਜੀ।
ਤੇ ਜਿਹੜੇ ਲੋਕ ਪ੍ਰਭਾਵਿਤ ਹੋਏ ਆ, ਅੱਜ ਵਾਲੀ ਰਿਪੋਰਟ ਜਿਹੜੀ ਉਹ 3,55,709 ਆ। ਇਹ ਸੁਬਾਹ ਦੀ ਆ, ਹੋ ਸਕਦਾ ਸ਼ਾਮ ਤੱਕ ਇਹਦੋਂ ਵੱਧ ਵੀ ਸਕਦੀ ਆ ਨਾ, ਕਿਉਂਕਿ
ਇਹ ਗਿਣਤੀ ਕਿਹੜੀ ਹੈ? ਇਹ ਰਿਪੋਰਟ ਕਿਹੜੀ ਹੈ?
ਹਾਂਜੀ, ਜਿਹੜੇ ਲੋਕੀ ਪ੍ਰਭਾਵਿਤ ਹੋਏ, ਜਿਹੜੇ ਬਿਲਕੁਲ ਖਤਮ ਹੋ ਚੁੱਕੇ ਆ ਲੋਕੀ, ਬਿਲਕੁਲ ਮਤਲਬ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਬਿਲਕੁਲ ਖਤਮ ਹੋ ਚੁੱਕੀਆਂ ਹਨਾ।
ਹਾਂਜੀ।
23 ਜ਼ਿਲ੍ਹਿਆਂ ਦੇ ਵਿੱਚ ਮਤਲਬ ਆਪਾਂ ਕਹਿ ਸਕਦੇ ਆ ਵੀ 23 ਜ਼ਿਲ੍ਹੇ ਹੀ ਇਹਦੇ ਜ਼ਿਆਦਾਤਰ ਪ੍ਰਭਾਵਿਤ ਹੋ ਚੁੱਕੇ ਆ ਹਨਾ, ਜਿਹੜੇ ਉੱਧਰਲਾ ਏਰੀਆ। ਲਗਭਗ 100 ਜ਼ਿਲ੍ਹਿਆਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਪੂਰੇ ਪੰਜਾਬ ਦੇ ਵਿੱਚ, ਜਿਵੇਂ ਰਾਜਸਥਾਨ 'ਚ ਵੀ ਆਇਆ ਹਨਾ, ਦੂਸਰੇ ਪਾਸੇ ਹਰਿਆਣੇ 'ਚ ਵੀ ਆਈ ਆ, ਐਂ ਕਾਫੀ ਜ਼ਿਲ੍ਹੇ 100 ਦੇ ਨੇੜੇ ਲਗਭਗ ਪ੍ਰਭਾਵਿਤ ਹੋ ਚੁੱਕੇ ਆ ਜਿਹੜੇ ਅੱਜ ਦੀ ਰਿਪੋਰਟ ਆਈ ਇਹਦੇ 'ਚ। ਪਰ ਜਿਹੜਾ ਸਭ ਤੋਂ ਵੱਧ ਜਿਹੜਾ ਪ੍ਰਭਾਵਿਤ ਹੋਇਆ ਉਹ ਆਪਣਾ ਪੰਜਾਬ ਹੋਇਆ, ਕਿਉਂਕਿ ਹੋਰ ਏਰੀਏ ਥੋੜੇ ਘੱਟ ਹੋਏ ਆ, ਜਾਂ ਜਿਵੇਂ ਆਪਾਂ ਕਹਿ ਦਈਏ ਪਹਾੜੀ ਏਰੀਆ।
ਹਾਂਜੀ।
ਕਿਉਂਕਿ ਪਹਾੜੀ ਏਰੀਆ ਤਾਂ ਆਲਰੇਡੀ ਆ ਕਿ ਜਦੋਂ ਪੱਥਰ ਕੱਟੇ ਜਾਂਦੇ ਆ ਤਾਂ ਪਹਾੜੀ ਏਰੀਆ ਨੇ ਹੋਣਾ ਹੀ ਹੋਣਾ ਹਨਾ। ਪਰ ਜਿਹੜਾ ਪੰਜਾਬ ਦੇ ਵਿੱਚ 88 ਤੋਂ ਬਾਅਦ ਆਪਣੇ ਸਭ ਤੋਂ ਵੱਡਾ ਹੜ੍ਹ ਆਇਆ ਉਹ ਹੁਣ ਆਇਆ।
ਹਾਂਜੀ।
ਕੁਛ ਇਹ ਵੀ ਜਿਵੇਂ ਅੱਜ ਦੀ ਰਿਪੋਰਟ ਆਈ ਸੀਗੀ ਸਵੇਰੇ ਵੀ, ਜਿਵੇਂ BBMB ਦੇ ਚੇਅਰਮੈਨ ਨੇ ਕਿਹਾ ਹਨਾ ਵੀ 20% ਜਿਹੜਾ ਜੂਨ ਦੇ ਵਿੱਚ 20% ਪਾਣੀ ਵੱਧ ਸੀਗਾ ਉਦੋਂ।
ਅੱਛਾ ਜੀ।
ਜਦੋਂ ਜੂਨ ਦੇ ਵਿੱਚ ਪਤਾ ਸੀ 20% ਪਾਣੀ ਵੱਧ ਹੈ ਹਨਾ, ਤੇ ਮਤਲਬ ਮੀਂਹ ਪੈਣੇ ਆ ਇਹ ਤੋਂ ਬਾਅਦ ਹਨਾ, ਮੌਸਮ ਵਿਭਾਗ ਕਹਿ ਚੁੱਕਿਆ ਸੀ ਵੀ ਐਤਕੀ ਮੀਂਹ ਪਹਿਲਾਂ ਨਾਲੋਂ ਜ਼ਿਆਦਾ ਪੈਣਗੇ। ਉਹਨਾਂ ਨੇ ਰਿਪੋਰਟ ਪਹਿਲਾਂ ਹੀ ਤਿਆਰ ਕੀਤੀ ਹੋਈ ਸੀਗੀ। ਤੇ ਫਿਰ ਇਹਨਾਂ ਨੇ ਉਦੋਂ ਪਾਣੀ ਮਤਲਬ ਕਿਉਂ ਨਹੀਂ ਛੱਡਿਆ? ਇਹਨਾਂ ਨੂੰ ਇਹ ਸੀਗਾ ਵੀ ਹੌਲੀ ਹੌਲੀ ਜੇ ਸ਼ਾਇਦ ਉਦੋਂ ਪਾਣੀ ਥੋੜਾ ਥੋੜਾ ਕਰਕੇ ਵੀ ਉਹਦੇ ਗੇਟ ਖੋਲੀ ਜਾਂਦੇ ਤਾਂ ਸ਼ਾਇਦ ਅੱਜ ਇੰਨਾ ਪ੍ਰਭਾਵਿਤ ਨਹੀਂ ਸੀ ਹੋਣਾ। ਹੁਣ ਇਹਨਾਂ ਨੂੰ ਇੱਕੇ ਦਮ ਗੇਟ ਖੋਲਣੇ ਪਏ ਹਨਾ।
ਦੇਖੋ, ਅੱਜ ਜਿਹੜੀ ਆਪਾਂ ਕਹਿ ਦਈਏ ਸਤਲੁਜ ਆ, ਹਨਾ, ਸਤਲੁਜ ਦਾ ਅੱਜ ਜਿਹੜਾ ਲੁਧਿਆਣੇ ਵਾਲਾ ਏਰੀਆ, ਸਸਰਾਲੀ ਪਿੰਡ ਹੈ, ਕਾਫੀ ਪਿੰਡ ਹੈ ਜਿਹੜੇ, ਮੈਨੂੰ ਲੱਗਦਾ 30-35 ਪਿੰਡ ਹੈ ਜਿਨ੍ਹਾਂ ਨੂੰ ਉਹਨੇ ਪ੍ਰਭਾਵਿਤ ਕਰਨਾ। ਉਹਦੇ ਹੌਲੀ ਹੌਲੀ ਸਵੇਰੇ ਪਹਿਲਾਂ ਨਿਊਜ਼ ਆਈ ਸੀਗੀ ਵੀ ਉਹ ਟੁੱਟ ਚੁੱਕਿਆ, ਹਨਾ, ਬਾਅਦ ਚ ਆਈ ਨਿਊਜ਼ ਵੀ ਨਹੀਂ, ਉਹ ਟੁੱਟਿਆ ਨੀਗਾ, ਉਹਦੇ ਮਿੱਟੀ ਖੁਰਨੀ ਸ਼ੁਰੂ ਹੋ ਗਈ ਆ, ਹਨਾ। ਰੈੱਡ ਅਲਰਟ ਤੇ ਦਿੱਤਾ ਹੋਇਆ ਲੁਧਿਆਣਾ। ਜੇ ਉਹ ਟੁੱਟਦਾ ਬੰਨ੍ਹ ਤੇ ਉਹਦੇ ਵਿੱਚ ਲੁਧਿਆਣਾ ਤਾਂ ਪੂਰਾ ਡੁੱਬਦਾ ਹੀ ਡੁੱਬਦਾ ਸ਼ਹਿਰ, ਤੇ ਜਿਹੜੇ ਪਿੰਡ ਡੁੱਬਣਗੇ ਉਹ ਅਲੱਗ ਚੀਜ਼ ਆ। ਸਮਰਾਲੇ ਤੱਕ ਸ਼ਾਇਦ ਉਹਦਾ ਪਾਣੀ ਆ ਸਕਦਾ, ਕਿਉਂਕਿ ਉਹ ਸਤਲੁਜ ਪੂਰੀ ਆਪਦੀ ਉਫਾਨ ਤੇ ਆ। ਜੇ ਮਤਲਬ ਇੱਕ ਵਾਰੀ ਵਿੱਚ ਦੀ ਸਲੋ ਹੋ ਗਈ ਸੀਗੀ ਕਿ ਉਦੋਂ ਉਹਨਾਂ ਨੂੰ ਡਰ ਘੱਟ ਗਿਆ ਸੀ, ਉੱਥੇ ਪੁਲਿਸ ਵੀ, ਡਿਪਟੀ ਕਮਿਸ਼ਨਰ ਵੀ ਲੋਕਾਂ ਨੂੰ ਪਾਸੇ ਕਰ ਰਿਹਾ ਵੀ ਕਿਸੇ ਵੀ ਟਾਈਮ ਇਹ ਟੁੱਟ ਸਕਦੀ ਆ ਨਾ। ਜੇ ਹੁਣ ਸ਼ਾਮ ਨੂੰ ਅੱਜ ਥੋੜਾ ਬਹੁਤ ਮੀਂਹ ਸੀਗਾ, ਪਰ ਇਹ ਕਹਿ ਸਕਦੇ ਜੇ ਜ਼ਿਆਦਾ ਮੀਂਹ ਆ ਗਿਆ ਫਿਰ ਉਹ ਮਤਲਬ ਕਹਿ ਸਕਦੇ ਖਤਰਾ ਉਹਦਾ ਉਸ ਸਤਲੁਜ ਦਾ ਨਾ। ਜਿਹੜੀ ਪਟਿਆਲੇ ਵਾਲੀ ਸੀ ਉਹਦਾ ਥੋੜਾ ਬਹੁਤ ਘੱਟ ਚੁੱਕਿਆ ਪਾਣੀ ਅੱਗੇ ਨਾਲੋਂ, ਤੇ ਪਰ ਹਜੇ ਰੈੱਡ ਅਲਰਟ ਤੇ ਉਹ ਵੀ ਪਿੰਡ ਰੱਖੇ ਹੋਏ ਆ, ਕਿਉਂਕਿ ਜਿਵੇਂ ਜਿਸ ਹਿਸਾਬ ਨਾਲ ਹੁਣ ਇਹਨਾਂ ਨੇ ਕਿਹਾ 8, 9, 10 ਤਰੀਕ ਨੂੰ ਮੀਂਹ ਪੈਣਾ ਆ, ਭਾਰੀ ਮੀਂਹ ਪੈਣੇ ਆ, ਮੌਸਮ ਵਿਭਾਗ ਵੱਲੋਂ ਆਈ ਹੈ, ਫੇਰ ਆਪਾਂ ਕਹਿ ਸਕਦੇ ਹਾਂ ਵੀ ਪਟਿਆਲਾ ਵੀ ਫਿਰ ਖਤਰੇ ਦੇ ਵਿੱਚ ਹੈਗਾ। ਮਤਲਬ ਇਹ ਕਹਿ ਸਕਦੇ ਵੀ ਹਜੇ ਸੇਫ ਨਹੀਂ ਹੈਗਾ ਕੋਈ ਵੀ, ਜਿੰਨਾ ਚਿਰ ਮੀਂਹ ਬਿਲਕੁਲ ਨਹੀਂ ਠੀਕ ਹੁੰਦੇ ਆ ਨਾ, ਮੀਂਹ ਬਿਲਕੁਲ ਨਹੀਂ ਹਟਦੇ ਗੇ, ਕਿਉਂਕਿ ਉਨੀ ਦੇਰ ਤਾਂ ਆਪਾਂ ਇਹ ਕਹਿ ਸਕਦੇ ਵੀ ਕਾਫੀ ਹੱਦ ਤੱਕ ਲੋਕਾਂ ਲਈ ਖਤਰਾ ਹੀ, ਜਿਹੜੇ ਇਹਨਾਂ ਦੇ ਨੇੜੇ ਬੈਠੇ ਆ, ਜਿਵੇਂ ਇੱਧਰ ਜਮਨਾ ਹੋਈ ਹਨਾ, ਉੱਧਰ ਸਤਲੁਜ ਹੋਇਆ। ਉਸ ਹਿਸਾਬ ਨਾਲ ਹੁਣ ਲੋਕਾਂ ਦਾ ਜਿਵੇਂ ਫੰਡ ਵੀ ਆ ਰਿਹਾ ਹਨਾ, ਫੰਡ ਲੋਕਾਂ ਦਾ ਬਹੁਤ ਜ਼ਿਆਦਾ ਆ ਰਿਹਾ, ਪਰ ਲੋਕ ਜਿਵੇਂ ਅੱਗੇ ਟਰੈਕਟਰ ਟਰਾਲੀਆਂ ਲੋਕ ਬਹੁਤ ਜ਼ਿਆਦਾ ਗਏ ਸੀ, ਪਰ ਉੱਥੇ ਖੋਹ ਖਿੰਝ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਜਿਵੇਂ ਕੱਲ੍ਹ ਇੱਕ ਰਿਪੋਰਟ ਆਈ ਸੀਗੀ, ਕਿਸੇ ਵੱਲੋਂ, ਕਿਸੇ ਦੀ ਸੰਗਤ, ਕਿਸੇ ਦੀ ਪਿੰਡ ਦੇ ਸੰਤਾਂ ਵੱਲੋਂ ਗਈ ਸੀਗੀ ਉਹ ਟਰਾਲੀ, ਉੱਥੇ ਲੋਕਾਂ ਨੇ ਇੰਨੀ ਖੋਹ ਖਿੰਝ ਕੀਤੀ, ਉਹਦਾ ਜਿਹੜਾ ਜਿਹਦੇ ਹੱਥ 'ਚ ਰਾਸ਼ਨ ਫੜਿਆ ਹੋਇਆ ਸੀ ਉਹਦੇ ਕਾਫੀ ਜ਼ਿਆਦਾ ਜ਼ਖਮ ਵੀ ਹੋ ਗਏ ਨਾ, ਫੇਸ ਤੇ ਵੀ ਕਾਫੀ ਹੋ ਗਏ, ਮਤਲਬ ਲੋਕਾਂ ਨੇ ਇੰਨੀ ਖੋਹ ਖਿੰਝ ਦੇ ਵਿੱਚ ਉਹਦੇ ਨਹੁੰ ਨੂੰਹ ਮਾਰੇ ਹਨਾ। ਪਰ ਲੋਕਾਂ ਨੂੰ ਥੋੜਾ ਜਿਹਾ ਸਬਰ ਵੀ ਕਰਨਾ ਚਾਹੀਦਾ ਵੀ ਜਦੋਂ ਲਾਈਨ ਲਾ ਕੇ ਚੀਜ਼ ਲੈ ਲਓ ਹਨਾ, ਸਭ ਨੂੰ ਵੰਡਿਆ ਜਾ ਸਕਦਾ। ਪਰ ਇੱਕ ਰਿਪੋਰਟ ਅੱਜ ਇਹ ਵੀ ਆਈ ਹੈ ਕਿ ਕਾਫੀ ਲੋਕ ਆਪਦੇ ਘਰਾਂ ਦੇ ਵਿੱਚ ਜਿਵੇਂ ਖਾਦ ਵਾਲੀਆਂ, ਇਹਦੇ ਵਾਲੀਆਂ ਬੋਰੀਆਂ ਹੋਈਆਂ, ਚਾਰਾ ਹੋ ਗਿਆ ਹਨਾ, ਇਹ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਸ਼ੂ ਵੀ ਹੈ ਨਹੀਂ, ਉਹ ਵੀ ਲੋਕੀ ਘਰਾਂ ਦੇ ਵਿੱਚ ਇਹਨਾਂ ਨੂੰ ਕਰੀ ਜਾਂਦੇ ਆ, ਮਤਲਬ ਆਪਦੇ, ਹਾਂਜੀ, ਸਟਾਕ ਕਰਕੇ ਬੈਠੇ ਆ। ਕਾਫੀ ਲੋਕੀ ਜਿਨ੍ਹਾਂ ਦਾ ਨੁਕਸਾਨ ਵੀ ਨਹੀਂ ਹੋਇਆ, ਉਹ ਲੋਕੀ ਰਾਸ਼ਨ ਵੀ ਆਪਦੇ ਘਰਾਂ 'ਚ ਸਟਾਕ ਕਰੀ ਬੈਠੇ ਆ। ਇਹਦੀ ਮਤਲਬ ਦੀ ਰਿਪੋਰਟ ਆਈ ਆ ਵੀ ਜਿਹੜੇ ਸਭ ਤੋਂ ਪਹਿਲਾਂ ਜਾ ਖੜ ਜਾਂਦੇ ਜਾਂ ਜਿਨ੍ਹਾਂ ਦੇ ਕਾਫੀ ਲੋਕ ਫੜੇ ਵੀ ਗਏ ਆ, ਮਤਲਬ ਨਿਊਜ਼ ਆਉਂਦੀਆਂ ਹਨਾ ਵੀ ਇਹ ਲੋਕਾਂ ਦੇ ਘਰਾਂ 'ਚ ਕੋਈ ਨੁਕਸਾਨ ਨਹੀਂ ਹੋਇਆ। ਪਿੰਡਾਂ ਵਾਲੇ ਸਰਪੰਚ ਹੁਣ ਉੱਠ ਕੇ ਆ ਰਹੇ ਆ ਵੀ ਭਾਈ ਕਿਹਦੇ ਘਰ 'ਚ ਨੁਕਸਾਨ ਹੋਇਆ, ਕਿਹਦੇ ਘਰ 'ਚ ਨਹੀਂ। ਪਿੰਡਾਂ ਵਾਲੀ ਜਿਹੜੀ ਰਿਪੋਰਟ ਹੈ ਉਹ ਇਹਨਾਂ ਕੋਲੇ, ਗਲੋਬਲ ਵਾਲਿਆਂ ਕੋਲੇ ਜਾ ਪਹੁੰਚ ਗਈ ਹੈ, ਗਲੋਬਲ NGO ਜਿਹੜੀ ਆਈ ਹੈ ਉਹਨਾਂ ਕੋਲ ਪੂਰੀ ਪਹੁੰਚ ਗਈ ਹੈ। ਹੁਣ ਉਹਨਾਂ ਨੇ ਇਹੀ ਅਨਾਉਂਸ ਕੀਤਾ ਵੀ ਸਭ ਤੋਂ ਪਹਿਲਾਂ ਆਪਦੀ ਆ ਕੇ ਰਿਪੋਰਟ ਲਓ, ਜਿਹਨੇ ਵੀ ਇੱਥੇ ਰਾਸ਼ਨ ਲੈ ਕੇ ਆਉਣਾ, ਪਹਿਲਾਂ ਇਹਨਾਂ ਤੋਂ ਪਿੰਡਾਂ ਦੀ ਰਿਪੋਰਟ ਲਓ, ਕਿਹੜੇ ਘਰ ਹੈਗੇ, ਕਿਹੜੇ ਘਰ ਨਹੀਂ, ਉਹਨਾਂ ਸਭ ਦੇ ਨਾਮ ਹੈ ਵਿੱਚ, ਉਹਨਾਂ ਨੂੰ ਜਾ ਕੇ ਰਾਸ਼ਨ ਪਹੁੰਚਦਾ ਕਰੋ, ਕਿਉਂਕਿ ਜਿਹੜੇ ਬਿਲਕੁਲ ਭੁੱਖੇ ਬੈਠੇ ਆ ਇੱਕ ਕੱਲ ਜਿਵੇਂ ਬੀਬੀ ਦੀ ਇੱਕ ਆਈ ਸੀ ਵੀਡੀਓ ਵੀ, ਉਹ ਕਹਿੰਦੀ ਸਾਨੂੰ 4 ਦਿਨ ਹੋ ਗਏ, ਛੋਟੇ ਛੋਟੇ ਬੱਚੇ, ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਜਦੋਂ ਕਿ ਉਸ ਟਾਈਮ ਤੱਕ ਬੋਟ ਵਾਲਿਆਂ ਕੋਲੇ ਵੀ ਰਾਸ਼ਨ ਨਹੀਂ ਸੀਗਾ, ਸਿਰਫ ਦੋ ਬੋਤਲਾਂ ਪਾਣੀ ਦੀਆਂ ਤੇ ਇੱਕ ਬਿਸਕੁਟਾਂ ਦੀ ਡੱਬੀ ਸੀਗੀ ਉਹਨਾਂ ਕੋਲੇ। ਉਹਨਾਂ ਨੇ ਕਿਹਾ ਵੀ ਅਸੀਂ ਚਲੋ ਭੇਜ ਦਿੰਦੇ ਹਾਂ ਹਨਾ ਦੁਬਾਰਾ ਕਿਸੇ ਦੇ, ਕਿਉਂਕਿ ਬਹੁਤ ਦੂਰ ਦੂਰ ਤੱਕ ਢਾਣੀਆਂ ਹੈਗੀਆਂ।
ਹਾਂਜੀ।
ਤੇ ਪਾਣੀ ਜਿਹੜਾ ਇੰਨੀ ਦੂਰੋਂ ਬੋਟ ਲੈ ਕੇ ਜਾਣੀ ਆ ਹਨਾ, ਬੋਟ ਕੁਛ ਮਤਲਬ ਇਹ ਵੀ ਕਹਿ ਸਕਦੇ ਬੋਟ ਘੱਟ ਵੀ ਸੀਗੀਆਂ, ਪਰ ਬੋਟ 157 ਬੋਟ ਹੈਗੀਆਂ ਜਿਹੜੀਆਂ ਪੰਜਾਬ ਨੂੰ ਦਿੱਤੀਆਂ ਹੋਈਆਂ। ਪਰ ਇਹ ਹੈ ਕਿ ਫਿਰ ਵੀ ਇੰਨੀਆਂ ਜ਼ਿਆਦਾ ਕਈ ਲੋਕੀ ਲੈ ਜਾਂਦੇ, ਦੂਰ ਤੱਕ ਨਿਕਲ ਜਾਂਦੇ, ਫਿਰ ਉੱਥੋਂ ਮੁੜਨਾ ਮੁਸ਼ਕਲ ਹੋ ਜਾਂਦਾ ਉਹਨਾਂ ਨੂੰ ਰਾਸ਼ਨ ਦੇ ਕੇ ਆਉਣਾ, ਕਿਉਂਕਿ ਬਹੁਤ ਦੂਰ ਦੂਰ ਪਿੰਡ ਆ ਤੇ ਪੂਰਾ ਏਰੀਆ ਜਿਹੜਾ ਪਾਣੀ ਦੇ ਵਿੱਚ ਹੀ ਡੁੱਬਿਆ ਪਿਆ। ਕਿਉਂਕਿ ਕਹਿ ਨਹੀਂ ਸਕਦੇ ਵੀ ਆਪਾਂ ਉੱਥੇ ਕੋਈ ਬੰਦਾ ਦਿੰਦਾ, ਜਿਵੇਂ ਜਿਵੇਂ ਪਾਣੀ ਥੱਲੇ ਨੂੰ ਠੱਲਦਾ ਉਵੇਂ ਉਵੇਂ ਜਿਵੇਂ ਪਸ਼ੂਆਂ ਦੀਆਂ ਲਾਸ਼ਾਂ ਹਨਾ ਉਹ ਉੱਪਰ ਆ ਰਹੀਆਂ, ਜਿਹਦੇ ਨਾਲ ਕਿ ਬਿਮਾਰੀ ਵੀ ਫੈਲ ਰਹੀ ਹੈ।
ਹਾਂਜੀ।
ਕਾਫੀ ਜਿਹੜੀ ਮੈਡੀਕਲ ਟੀਮ ਉੱਥੇ ਗਈ ਆ, ਅੱਜ ਉਹਨਾਂ ਨੇ ਬੱਚਿਆਂ ਨੂੰ ਚੈੱਕਅਪ ਕੀਤਾ ਤੇ ਉਹਨਾਂ ਬੱਚਿਆਂ ਦੇ ਕਾਫੀਆਂ ਦੇ ਚਿਹਰਿਆਂ ਦੇ ਉੱਤੇ ਵੀ ਉਹ ਪਿੰਪਲਸ ਵਗੈਰਾ ਦੇ ਜਿਹੀਆਂ ਚੀਜ਼ਾਂ ਆ ਗਈਆਂ, ਸਕਿਨ ਖਰਾਬ ਹੋ ਗਈ ਨਾ ਕਈ ਬੱਚਿਆਂ ਦੀ। ਕਈ ਲੋਕਾਂ ਦੇ ਜਿਨ੍ਹਾਂ ਦੇ ਪਹਿਲਾਂ ਗੁਰਦਿਆਂ ਦੀ ਪ੍ਰੋਬਲਮ ਸੀਗੀ, ਉਹਨਾਂ ਨੂੰ ਥੋੜੀ ਬਹੁਤ ਦਿੱਕਤ ਆ ਰਹੀ ਆ ਇਹਦਾ ਕਰਕੇ। ਤੇ ਇਸ ਲਈ ਮੈਡੀਕਲ ਟੀਮ ਉੱਥੇ ਹੁਣ ਜਦੋਂ ਇਹ ਤੋਂ ਬਾਅਦ ਕਹਿੰਦੇ ਪਾਣੀ ਘਟ ਗਿਆ, ਇਹ ਤੋਂ ਬਾਅਦ ਸਾਰੇ ਹਰ ਪਿੰਡ ਦੇ ਵਿੱਚ ਇੱਕ ਮੈਡੀਕਲ ਟੀਮ ਦਾ ਹੋਊਗਾ ਵੀ ਰੱਖਣਗੇ, ਕੈਂਪ ਲਾਉਣਗੇ ਹਰ ਮੈਡੀਕਲ ਦਾ।
ਹਾਂਜੀ।
ਪਰ ਜਿਸ ਹਿਸਾਬ ਨਾਲ ਉਹਨਾਂ ਦੇ ਗੋਡਿਆਂ ਗੋਡਿਆਂ ਦੇ ਵਿੱਚ ਗਾਰ ਆ ਹਨਾ ਘਰਾਂ ਦੇ ਵਿੱਚ, ਉਹਨੂੰ ਪੋਸੀਬਲ ਨਹੀਂ ਹੈਗਾ ਕੋਈ ਇੰਨੀ ਛੇਤੀ ਸਾਫ਼ ਹੋ ਜਾਣੀ ਆ। ਵੈਸੇ ਜਿਵੇਂ ਗੁਰਪ੍ਰੀਤ ਘੁੱਗੀ ਵੱਲੋਂ ਕਿਹਾ ਗਿਆ ਹੈ ਕਿ ਵੀ ਅਸੀਂ ਬਾਅਦ ਦੇ ਵਿੱਚ ਪਾਣੀ ਵਾਲੇ ਟੈਂਕਰ ਤੇ ਮਤਲਬ JCB ਵਗੈਰਾ ਭੇਜਾਂਗੇ, ਜਿਹੜੀ ਅੰਦਰੋਂ ਸਾਰਾ ਸਮਾਨ ਕੱਢਦੇ ਹਨਾ ਗਾਰ। ਪਰ ਹਾਲ ਦੀ ਘੜੀ ਤਾਂ ਇਹ ਕਹਿ ਸਕਦੇ, ਹਾਲ ਦੀ ਘੜੀ ਦੇ ਹਾਲਾਤ ਬਹੁਤ ਮਾੜੇ ਆ, ਜਿਹੜੇ ਹਿਸਾਬ ਨਾਲ ਰੋਜ਼ ਅਸੀਂ ਦੇਖਦੇ ਹਾਂ ਹਨਾ।
ਹਾਂਜੀ।
ਸਮਾਨ ਹੁਣ ਜਿਹੜੇ ਹਿਸਾਬ ਨਾਲ ਹੁਣ ਇਹਨਾਂ ਨੇ ਰੂਟੀਨ ਬਣਾਇਆ ਸਾਰਿਆਂ ਨੇ, NGO ਵਾਲਿਆਂ ਨੇ ਕੱਲ ਮੀਟਿੰਗ ਕਰਕੇ ਵੀ ਕਿਹੜੇ ਹਿਸਾਬ ਨਾਲ ਰਾਸ਼ਨ ਕਿਤੇ ਕਿੱਥੇ ਕਿੱਥੇ ਪਹੁੰਚਣਾ ਕਰਨਾ ਹਨਾ, ਉਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਹੁਣ ਰਾਸ਼ਨ ਜਿਹੜੇ ਭੁੱਖੇ ਬੈਠੇ ਉਹਨਾਂ ਤੱਕ ਜ਼ਰੂਰ ਪਹੁੰਚੂਗਾ। ਕਿਉਂਕਿ ਪਹਿਲਾਂ ਇਹ ਸੀਗਾ, ਪਹਿਲਾਂ ਲੋਕਾਂ ਨੂੰ ਇਹ ਸੀਗਾ ਵੀ ਚਲੋ ਪਹੁੰਚਾਓ, ਪਰ ਪਹਿਲਾਂ ਇਹ ਨਹੀਂ ਸੀ ਪਤਾ ਲੱਗ ਰਿਹਾ ਵੀ ਲੋਕੀ ਬਹੁਤ ਹਰ ਪਿੰਡ ਦੇ ਵਿੱਚੋਂ, ਹਰ ਮਾਲਵੇ ਦੇ ਵਿੱਚੋਂ, ਜਿਵੇਂ ਕਹਿ ਦਈਏ ਅਸੀਂ ਹਰ ਮਤਲਬ ਜਿਹੜੇ ਬਾਬਾ ਜੀ ਬੈਠੇ ਆ ਨਾ, ਜਿੰਨੇ NGO ਵਾਲੇ ਦੂਸਰੇ ਬਾਬਾ ਜੀ ਡੇਰਿਆਂ ਵਾਲੇ ਬੈਠੇ, ਸਭ ਨੇ ਪਹੁੰਚਦਾ ਕੀਤਾ ਰਾਸ਼ਨ ਟਰਾਲੀਆਂ ਦਾ ਟਰਾਲੀਆਂ। ਪਰ ਉਹ ਉਹਨਾਂ ਤੋਂ ਲੋਕਾਂ ਤੱਕ ਪਹੁੰਚ ਨਹੀਂ ਸਕਿਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਸੀ। ਦੂਜੇ ਲੋਕ ਹੀ ਲੱਗੇ, ਕਿਉਂਕਿ ਆਪਾਂ ਨੂੰ ਹੁਣ ਪਤਾ ਨਹੀਂ ਹੁੰਦਾ ਵੀ ਇਹ ਹੜ੍ਹ ਪੀੜਤ ਹੈ ਜਾਂ ਨਹੀਂ ਹੈ।
ਹਾਂ, ਉਹ ਕਿਹੜਾ ਮੱਥੇ
ਕਿਉਂਕਿ ਹਾਂਜੀ, ਉਹਦੇ ਕਿਹੜਾ ਵੀ ਮਤਲਬ ਮੂੰਹ ਤੇ ਲਿਖਿਆ ਹੁੰਦਾ ਵੀ ਹੜ੍ਹ ਪੀੜਤ ਹੈ, ਹਰ ਕੋਈ ਆ ਕੇ ਕਹਿੰਦਾ ਹੜ੍ਹ ਪੀੜਤ ਹੈ। ਜਿਵੇਂ ਕੱਲ ਇੱਕ ਵੀਡੀਓ ਵਾਇਰਲ ਹੋਈ ਸੀਗੀ, ਬਾਅਦ ਚ ਪਤਾ ਲੱਗਿਆ ਵੀ ਨਹੀਂ, ਉਹ ਤਾਂ ਬੀਬੀ ਆਪ ਵਾਲੀ ਸੀ ਨਾ। ਐਂ ਕਿਸੇ ਦਾ ਕੁਝ ਪਤਾ ਨਹੀਂ ਚੱਲਦਾ ਹੁੰਦਾ ਕਿ ਕਿਹੜਾ ਹੜ੍ਹ ਪੀੜਤ ਹੈ, ਕਿਹੜਾ ਜਿਹਨੂੰ ਜ਼ਿਆਦਾ ਲੋੜ ਹੈ, ਜਿਨ੍ਹਾਂ ਦੇ ਬੱਚੇ ਘਰੇ ਬੈਠੇ ਆ, ਜਿਹੜੇ ਰੋ ਰਹੇ ਆ ਹਨਾ।
ਤੇ ਇਸ ਲਈ ਹੁਣ ਕੱਲ੍ਹ ਇਹਨਾਂ ਨੇ ਮੀਟਿੰਗ ਕੀਤੀ ਹੈ, ਸਾਰੇ ਜਿੰਨੇ ਆਪਣੇ ਹੈਗੇ ਸਿੰਗਰ, ਮੀਡੀਆ ਦੇ ਥਰੂ, ਹਨਾ, ਇਹਨਾਂ ਨੇ ਸਭ ਨੇ ਇੱਕ ਜਗ੍ਹਾ ਬੈਠ ਕੇ ਮੀਟਿੰਗ ਕੀਤੀ ਹੈ ਵੀ ਕਿਹੜੇ ਕਿਹੜੇ ਹਿਸਾਬ ਨਾਲ ਅਸੀਂ ਪੂਰੀ ਅੱਗੇ ਨੂੰ ਅੱਗੇ ਰਾਸ਼ਨ ਲੈ ਕੇ ਜਾਣਾ। ਹੁਣ ਟਰਾਲੀਆਂ ਵਾਲਿਆਂ ਨੂੰ ਵੀ ਕਿਹਾ ਵੀ ਭਾਈ ਆਪਣੀਆਂ ਟਰਾਲੀਆਂ ਜਦੋਂ ਵੀ ਲੈ ਕੇ ਜਾਣੀਆਂ, ਗਲੋਬਲ ਜਿਹੜੇ ਇਹਨਾਂ ਦੇ NGO, ਉਹਨਾਂ ਨਾਲ ਪਹਿਲਾਂ ਕੰਟੈਕਟ ਕਰੋ, ਫਿਰ ਅਗਾਂਹ ਜਾ ਕੇ ਲੈ ਕੇ ਜਾਓ।
ਠੀਕ ਹੈ।
ਵੈਸੇ ਇਹ ਗੱਲ ਇੱਕ ਹੈ ਕਿ ਜੋ ਮੀਡੀਆ ਕਰ ਰਿਹਾ, ਲੋਕੀ ਬਹੁਤ ਬੋਲ ਰਹੇ, ਮੀਡੀਆ ਪੈਸੇ ਲੈ ਕੇ ਕਰ ਰਿਹਾ, ਮੀਡੀਆ ਐਂ ਕਰ ਰਿਹਾ, ਵਿਊ ਦੇ ਚੱਕਰ 'ਚ ਕਰ ਰਿਹਾ, ਪਰ ਮੀਡੀਆ ਜੋ ਲੋਕਾਂ ਤੱਕ ਖਬਰਾਂ ਪਹੁੰਚਾ ਰਿਹਾ, ਬਹੁਤ ਸਹੀ ਖਬਰਾਂ ਪਹੁੰਚਾ ਰਿਹਾ, ਕਿਉਂਕਿ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕੀ ਹੋ ਰਿਹਾ, ਕੀ ਨਹੀਂ, ਹਨਾ, ਵੀ ਕਿਹੋ ਜਿਹੇ ਹਾਲਾਤ ਆ, ਕਿਹੋ ਜਿਹੇ ਨਹੀਂ।
ਹਾਂਜੀ।
ਉਹ ਲੋਕਾਂ ਨੂੰ ਉੱਥੇ ਜਾਣ ਨਾਲੋਂ ਉਹ ਲੋਕੀ ਇੱਧਰੋਂ ਰਾਸ਼ਨ ਦਾ ਪਾ ਦਿੰਦੇ ਹੈਗੇ, ਚਲੋ ਆਪਦੇ ਜੋਗਾ ਜਿੰਨਾ ਜਿਹਦੇ ਤੋਂ ਸਰਦਾ, ਹਨਾ, ਅਗਲਾ ਹਿੱਸਾ ਪਾ ਦਿੰਦਾ।
ਹਾਂਜੀ।
ਹੁਣ ਉੱਥੇ ਇੰਨਾ ਇਕੱਠ ਬੰਨ੍ਹਣ ਨਾਲੋਂ, ਜਿਵੇਂ ਕੱਲ੍ਹ ਇੱਕ ਕੋਈ ਬਠਿੰਡੇ ਦੀ ਲੇਡੀਜ਼ ਦੀ ਵੀਡੀਓ ਆਈ ਸੀਗੀ, ਪਰ ਇਹ ਨਹੀਂ ਪਤਾ ਵੀ ਉਹ ਵੈਸੇ ਜਿਹੜੇ ਹਿਸਾਬ ਨਾਲ ਬੋਲ ਰਹੇ ਸੀਗੇ, ਕਿਉਂਕਿ ਉਹ ਅੱਧੇ ਲੋਕ ਇਹ ਆ ਕਿ ਬੋਟ ਲੈ ਕੇ ਘੁੰਮਣ ਚਲੇ ਜਾਂਦੇ ਪਾਣੀ ਦੇ ਵਿੱਚ।
ਅੱਛਾ।
ਕਿਉਂਕਿ ਅੱਜ ਵੀ ਇੱਕ ਵੀਡੀਓਜ਼ ਆਈ ਹੈ ਇਸ ਚੀਜ਼ ਦੀ ਵੀ ਕਿ ਉਹ ਮੁੰਡਿਆਂ ਨੇ ਉੱਥੇ ਹੀ ਐਂ, ਮਤਲਬ ਉਹਨੂੰ ਬੋਟ ਨੂੰ ਗੋਲ ਘੇਰਾ ਐਂ ਘੁਮਾਈ ਜਾਂਦੇ ਉੱਥੇ ਹੀ ਕਾਫੀ ਦੇਰ, ਕਹਿੰਦੇ ਅੱਧਾ ਪੌਣਾ ਘੰਟਾ ਲੋਕੀ ਰਾਸ਼ਨ ਦੇਣ ਲਈ ਖੜ੍ਹੇ, ਅੱਧਾ ਪੌਣਾ ਘੰਟਾ ਉੱਥੋਂ ਮੁੜੇ ਹੀ ਨਹੀਂ।
ਦੱਸੋ, ਦੱਸੋ।
ਉਹਨਾਂ ਦੀ ਉਵੇਂ ਵੀਡੀਓ ਆਈ ਵੀ ਉੱਥੇ ਗੋਲ, ਮਤਲਬ ਲੋਕੀ ਇੱਕ ਪਿਕਨਿਕ ਦਾ ਉਹ ਸਮਝ ਲੈਂਦੇ, ਬੋਟ ਮਿਲ ਗਈ, ਚਲੋ ਅਸੀਂ ਉੱਧਰ ਨੂੰ ਹੋ ਜਾਈਏ, ਹਨਾ। ਜਿਹੜੇ ਕੁਛ ਲੋਕ ਹੈ ਵੀ, ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਆ, ਕੁਛ ਹੈ ਵੀ। ਕੱਲ੍ਹ ਜਿਵੇਂ ਇੱਕ ਬਲੌਗਰ ਦੀ ਆਈ ਸੀਗੀ ਵੀਡੀਓ ਵੀ ਉਹਨੂੰ ਕਿਹਾ ਸੀ, ਉਹਨੂੰ ਪਿੱਛੇ ਆਵਾਜ਼ਾਂ ਵੀ ਮਾਰੀ ਜਾਂਦੇ, "ਭਾਈ ਰਾਸ਼ਨ ਲੈ ਜਾ, ਰਾਸ਼ਨ ਲੈ ਜਾ," ਹਨਾ, ਤੁਸੀਂ ਵੀ ਜੋ ਜਾ ਰਹੇ ਆ ਤੁਸੀਂ, ਉਹਨਾਂ ਨੇ ਕੁਛ ਨਹੀਂ ਸੁਣੀ। ਉਹਨਾਂ ਦੀ ਅੱਜ ਆਈ ਵੀ ਅਸੀਂ ਪਹਿਲਾਂ ਦੇਖਣ ਜਾਣਾ ਸੀਗਾ ਵੀ ਉੱਥੇ ਕਿਹਨੂੰ ਰਾਸ਼ਨ ਦੀ ਲੋੜ ਹੈ। ਵੀ ਗੱਲ ਤਾਂ ਉਹੀ ਹੈ ਨਾ, ਤੁਸੀਂ ਰਾਸ਼ਨ ਰੱਖ ਕੇ ਲੈ ਜਾਓ, ਜਿਹਨੂੰ ਲੋੜ ਹੈ ਉੱਥੇ ਫੜਾ ਦਿਓ।
ਫੜਾ ਦਿਓ।
ਦੁਬਾਰਾ ਤੁਸੀਂ, ਪਹਿਲਾਂ ਤੁਸੀਂ ਉੱਥੇ ਜਾਓਗੇ, ਕਿੰਨੀ ਕਿੰਨੀ ਦੂਰ ਤੇ ਢਾਣੀਆਂ, ਕਿੰਨੀ ਕਿੰਨੀ ਦੂਰ ਤੇ ਪਿੰਡ ਆ, ਹਨਾ, ਉਹਦੇ ਤੋਂ ਜਿੱਥੇ ਖੜ੍ਹੇ ਆ ਸਾਰੇ। ਵੀ ਤੁਸੀਂ ਫੇਰ ਵਾਪਸ ਆਓਗੇ, ਘੰਟਾ ਤੁਹਾਨੂੰ ਜਾਣ ਤੇ ਲੱਗ ਜੂ, ਘੰਟਾ ਫੇਰ ਤੁਹਾਨੂੰ ਇੱਧਰ ਲੱਗ ਜੂਗਾ ਨਾ। ਤੇ ਕਾਫੀ ਬੋਟ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ, ਮਤਲਬ ਜਿਹੜੀ ਮਸ਼ੀਨ ਵਾਲੀਆਂ ਨਹੀਂ ਹੈਗੀਆਂ, ਦੂਸਰੀਆਂ ਹੱਥ ਨਾਲ ਚੱਪੂ ਵਾਲੀਆਂ ਚਲਾਉਣੀਆਂ ਪੈਂਦੀਆਂ, ਉਹਨਾਂ ਨੂੰ ਤਾਂ ਆਲਰੇਡੀ ਟਾਈਮ ਲੱਗਣਾ ਹੀ ਲੱਗਣਾ ਉਹਨਾਂ ਨੂੰ ਤਾਂ। ਪਰ ਲੋਕਾਂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਘੁੰਮਣਾ ਹੀ ਆ ਪਹਾੜਾਂ ਤੇ ਜਾ ਕੇ, ਜਾਂ ਤੁਸੀਂ ਵੈਸੇ ਲੇਕ ਹੈਗੀ ਹੈ, ਇਹੋ ਜਿਹੀਆਂ ਚੀਜ਼ਾਂ ਨੂੰ, ਹਨਾ। ਹੁਣ ਲੋਕਾਂ ਦੇ ਹਾਲਾਤ ਵੇਖੋ ਕਿਹੋ ਜਿਹੇ ਆ, ਹਨਾ। ਦੂਸਰੀ ਇੱਕ ਅੱਜ ਰਿਪੋਰਟ ਛਪੀ ਸੀਗੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਉਹ ਸੀਗੀ ਕਿ ਭਾਖੜਾ ਜਿਹੜੀ ਡੈਮ ਹੈ, ਇਹ 2024 ਦੇ ਵਿੱਚ ਜਿਹੜੀ ਇਹਨਾਂ ਨੇ ਕਿਹਾ ਸੀਗਾ ਕਿ ਇਹਦੀ ਸਮਰੱਥਾ ਜਿਹੜੀ ਪਾਣੀ ਸਾਂਭਣ ਦੀ ਸਮਰੱਥਾ ਜਿਹੜੀ ਆਪਣੀ, ਹਨਾ, ਉਹ 25% ਘਟ ਚੁੱਕੀ ਹੈ। ਮਤਲਬ ਸਾਡੇ ਆਪਣੇ 23 ਚ ਵੀ ਹੜ੍ਹ ਆ ਗਿਆ ਸੀ ਬਹੁਤ ਜ਼ਿਆਦਾ, ਹਨਾ। ਇਸ ਲਈ ਇਹਨਾਂ ਨੇ ਕਿਹਾ ਸੀਗਾ ਕਿ ਭਾਖੜਾ ਡੈਮ ਵਿੱਚ ਲਗਭਗ 57,000 ਵਰਗ ਕਿਲੋਮੀਟਰ ਏਰੀਏ ਤੋਂ ਪਾਣੀ ਆਉਂਦਾ ਹੈ, ਜੋ ਸ਼ੁਰੂ ਦੀ ਸਾਲਾਨਾ ਜਿਹੜੀ ਆਪਣੀ ਲਿਸਟ ਆਉਂਦੀ ਹੈ ਨਾ, 33-34 ਲੱਖ ਕਿਊਸਕ ਪਾਣੀ ਇਹਦੇ ਵਿੱਚ ਹੁੰਦਾ ਮੰਨਿਆ ਜਾਂਦਾ।
ਹਾਂਜੀ।
ਪਰ ਜਿਹੜਾ ਹੁਣ ਪਾਣੀ ਸੀ ਉਹ ਇੰਨਾ ਜ਼ਿਆਦਾ ਵੱਧ ਗਿਆ, ਜਿਵੇਂ ਕਹਿ ਦਈਏ ਇਸ ਦੀਆਂ ਸਹਾਇਕ ਨਦੀਆਂ ਨਾਲਿਆਂ ਦੇ ਵਿੱਚ ਵੀ ਉਹ ਭਰ ਗਿਆ, ਹਨਾ। ਜਦੋਂ ਇਹਨਾਂ ਨੂੰ ਪਤਾ ਸੀਗਾ ਵੀ ਜੂਨ ਦੇ ਵਿੱਚ ਪਤਾ ਲੱਗ ਗਿਆ ਸੀ ਵੀ ਆਹ ਚੀਜ਼ ਹੋਣੀ ਹੋਣੀ ਹੈ, ਫਿਰ ਇਹਨਾਂ ਨੂੰ ਪਹਿਲਾਂ ਹੀ ਇਸ ਚੀਜ਼ ਦੇ ਹੋਣਾ ਚਾਹੀਦਾ ਸੀ। ਇਹਦੇ ਲਈ ਆਪਾਂ ਇਹ ਕਹਿ ਸਕਦੇ ਪੰਜਾਬ ਸਰਕਾਰ ਵੀ ਦੋਸ਼ੀ ਆ, ਕਿਉਂਕਿ ਪਹਿਲਾਂ ਉਹਨਾਂ ਨਾਲ ਲੜੀ ਗਏ। ਜਿਵੇਂ ਅੱਜ ਰਾਜਸਥਾਨ ਵਾਲਿਆਂ ਵੱਲੋਂ ਬਿਆਨ ਆ ਵੀ ਸਾਨੂੰ ਪਾਣੀ ਤੁਹਾਡਾ ਨਹੀਂ ਚਾਹੀਦਾ।
ਜਦੋਂ ਲੋਕੀ ਦੇਖੋ, ਪਹਿਲਾਂ ਇਹ ਲੋਕੀ ਲੜੀ ਗਏ ਹਨਾ, ਉਹਦੇ ਚ ਉਲਝ ਗਏ, ਫਿਰ ਇਹ ਇਲੈਕਸ਼ਨ ਚ ਉਲਝ ਗਏ, ਉਦੋਂ ਇਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਸੀ ਵੀ ਜੋ ਚੀਜ਼ ਹੁਣ ਹੋ ਰਹੀ ਹੈ ਵੀ ਭਾਖੜਾ ਦਾ ਪਾਣੀ ਵੱਧ ਰਿਹਾ ਹਨਾ, ਉਹ ਵੀ ਇਹਨਾਂ ਦੇ ਤਾਂ ਅੰਡਰ ਸੀਗੀ ਨਾ BBMB, ਉੱਥੋਂ ਦਾ ਸਾਰੀ ਸਟਾਫ ਵੀ ਇਹਨਾਂ ਦਾ ਸੀ ਪਹਿਲਾਂ।
ਹਾਂਜੀ।
ਇੰਨਾ ਕੁ ਤਾਂ ਮਤਲਬ ਹਰ ਜਿਹੜੀ ਕਿਸੇ ਵੀ, ਮਤਲਬ ਕਹਿ ਸਕਦੇ ਹਾਂ ਸਟੇਟ ਦੀ ਜਿਹਦੀ ਵੀ ਇੱਕ ਹੁੰਦੀ ਹੈਗੀ, ਬਸ ਬਣੇ ਹੁੰਦੇ ਮੁੱਖ ਮੰਤਰੀ ਤੱਕ ਇਹ ਖਬਰ ਜ਼ਰੂਰ ਪਹੁੰਚਦੀ ਹੈ, ਰਿਪੋਰਟ ਵੀ ਭਾਈ ਇੰਨਾ ਪਾਣੀ ਹੈਗਾ, ਇੰਨਾ ਪਾਣੀ ਹੈ ਨਹੀਂ, ਜਾਂ ਇੰਨਾ ਵਧਣਾ ਹੈ ਨਾ, ਜਾਂ ਅੱਗੇ ਆਹ ਵਾਲੇ ਹਾਲਾਤ ਹੋਣੇ ਆ।
ਹਾਂਜੀ।
ਪਰ ਫਿਰ ਉਹੀ ਗੱਲ ਹੈ ਕਿ ਜਦੋਂ ਧਿਆਨ ਨਹੀਂ ਇਸ ਚੀਜ਼ ਵੱਲ ਦਿੱਤਾ ਗਿਆ ਕਿਤੇ ਕਿਸੇ ਨੂੰ, ਮਤਲਬ ਫਿਰ ਇੱਕ ਹੋਰ ਗੱਲ ਕਹਿ ਸਕਦੇ, ਮੁੜ ਕੇ ਮਜੀਠੀਆ ਵੱਲ ਹੋ ਗਏ ਸਾਰੇ, ਇਹ ਉਹਨੂੰ ਫਸਾਉਣ ਦੇ ਚੱਕਰ ਚ ਹੋ ਗਏ ਨਾ। ਪਰ ਆਮ ਜਨਤਾ ਵੱਲ ਧਿਆਨ ਨਹੀਂ ਗਿਆ ਇਹਨਾਂ ਦਾ ਵੀ ਆਮ ਜਨਤਾ ਨੂੰ ਅੱਗੇ ਜਾ ਕੇ ਕਿੰਨੀਆਂ ਪ੍ਰੋਬਲਮਸ ਹੋਣੀਆਂ।
ਹਾਂਜੀ।
ਤੇ ਇਸੇ ਲਈ ਅਸੀਂ ਕਹਿ ਸਕਦੇ ਵੀ ਇਹਦੇ ਚ ਹੱਦ ਕੇ ਬਾਅਦ BBMB ਵੀ ਦੋਸ਼ੀ ਹੈਗਾ ਤੇ ਕੁਛ ਮਤਲਬ ਲੋਕਾਂ ਨੂੰ ਡੁਬੋਣ ਨੂੰ ਪਹਿਲਾਂ ਹੀ ਸ਼ਾਇਦ ਇਹ ਚੀਜ਼ ਹੋਣੀ ਹੈ ਵੀ ਕਿ ਪੰਜਾਬ ਨੂੰ, ਪੰਜਾਬ ਵਿਚਾਰਾ ਹਰੇਕ ਵਾਰੀ ਡੁੱਬਦਾ ਹੀ ਹੈ।
ਠੀਕ ਹੈ।
ਜਦੋਂ ਵੀ ਦੇਖੋ ਪੰਜਾਬ ਤੇ ਮਾਰ ਆਉਂਦੀ ਹੈ, ਇਹ ਹੈ ਕਿ ਪੰਜਾਬੀ ਖੜੇ ਹੋ ਜਾਂਦੇ ਫਿਰ ਵਿਚਾਰੇ, ਇੱਕ ਦੂਜੇ ਦਾ ਮੋਢੇ ਨਾਲ ਮੋਢਾ ਲਾਉਂਦੇ ਆ, ਬੇਸ਼ੱਕ ਲੜੀ ਜਾਣ। ਅੱਜ ਜਿਵੇਂ ਅਸੀਂ ਗੱਲ ਕਰ ਰਹੇ ਸੀ, ਛੋਟੀ ਛੋਟੀ ਵੱਟ ਪਿੱਛੇ ਲੋਕ ਇੱਕ ਦੂਜੇ ਦਾ ਖੂਨ ਕਰਨ ਲੱਗ ਗਏ ਸੀ ਤੇ ਅੱਜ ਉਹ ਵੱਟਾਂ ਬਿਲਕੁਲ ਲੁਕ ਚੁੱਕੀਆਂ ਉਹਨਾਂ ਦੀਆਂ।
ਹਾਂਜੀ।
ਤੇ ਦੂਸਰਾ ਸੀਗਾ 2000 ਮਤਲਬ 50 ਤੱਕ ਜਿਹੜੀ ਇਹਨਾਂ ਨੇ ਰਿਪੋਰਟ ਕੱਢੀ ਸੀ ਵੀ ਇਹਦੀ ਜਿਹੜੀ ਸਮਰੱਥਾ ਹੈ ਉਹ ਬਿਲਕੁਲ 35 ਤੋਂ 40% ਜਿਹੜੀ ਆਪਣੀ ਹਨਾ ਸਮਰੱਥਾ ਉਹ ਬਿਲਕੁਲ ਘਟ ਜੂਗੀ, ਕਿਉਂਕਿ ਆਪਣੇ ਜਿਹੜੀ ਧਰਤੀ ਆਪਣੇ ਕੱਟੀ ਜਾਂਦੇ ਆਪਾਂ, ਦਰਖਤਾਂ ਨੂੰ ਕੱਟੀ ਜਾਂਦੇ ਆਪਾਂ, ਤੇ ਆਪਣੇ ਹੜ੍ਹ ਹਰ ਸਾਲ ਆ ਜਾਂਦਾ। ਤੇ ਇਸੇ ਹਿਸਾਬ ਦੇ ਨਾਲ ਇਹ ਆ ਕਿ ਜਿਹੜੀ ਆਪਣੀ ਧਰਤੀ ਦੀ ਸਮਰੱਥਾ ਉਹ ਪਾਣੀ ਮਤਲਬ ਉਹਦੇ ਤੇ ਸੁੱਕਣਾ ਉਹਨਾਂ ਦਾ ਘਟ ਜੂਗਾ ਫਿਰ 35 ਤੋਂ 40%। ਜੇ ਮੀਂਹ ਥੋੜੇ ਜਿਹੇ ਪੈਣਗੇ ਤਾਂ ਵੀ ਸਾਨੂੰ ਏਦਾਂ ਲੱਗੂਗਾ ਕਿ ਹੜ੍ਹਾਂ ਦੀ ਸਥਿਤੀ ਹੋ ਗਈ ਹੈ, ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਨੇ ਮਤਲਬ ਕਿ ਡੈਮ ਦਾ ਕੀਤਾ ਹੋਇਆ।
ਹਾਂਜੀ। ਇਹ ਜਿਹੜੇ ਕੱਲ੍ਹ ਆਪਣੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਆਏ ਸੀਗੇ ਵਿਜ਼ਿਟ ਤੇ, ਉਹਨਾਂ ਨੇ ਕੋਈ ਰਿਲੀਫ ਵੀ ਅਨਾਉਂਸ ਕੀਤੀ ਆ ਜਾਂ ਫੋਟੋ ਸ਼ੂਟ ਕਰਵਾ ਕੇ ਮੁੜ ਗਏ?
ਨਹੀਂ ਸਰ, ਉਹਨਾਂ ਨੇ ਕੀਤੀ ਆ। ਉਹਨਾਂ ਨੇ ਕਿਹਾ ਵੀ ਪ੍ਰਧਾਨ ਮੰਤਰੀ ਫੰਡ ਦੇ ਵਿੱਚੋਂ ਤੁਹਾਨੂੰ ਦਿੱਤੇ ਜਾਣਗੇ। ਮਤਲਬ ਅਸੀਂ ਜਦੋਂ ਇਹਦਾ ਪਾਣੀ ਉਤਰ ਗਿਆ, ਅਸੀਂ ਪੂਰਾ ਇੱਥੋਂ ਦਾ ਮੁਆਇਨਾ ਕਰਾਂਗੇ, ਪੂਰਾ ਸਰਵੇ ਕਰਾਂਗੇ, ਜਿੰਨੀ ਲੋੜ ਹੋਈ ਅਸੀਂ ਹਰ ਘਰ ਨੂੰ ਭੇਜਾਂਗੇ ਜਿੰਨਾ ਹੋਇਆ। ਪਰ ਅੱਜ ਇੱਕ ਅਸੀਂ ਸੁਣਿਆ ਵੀ ਇੱਕ ਭਾਜਪਾ ਦੇ ਮੰਤਰੀ ਨੇ ਇੱਥੋਂ, ਮੰਤਰੀ ਨਹੀਂ ਸੀ ਸ਼ਾਇਦ, MP ਸੀ, MLA ਸੀ ਸ਼ਾਇਦ, ਉਹਨੇ ਮਤਲਬ ਉਹ ਕਰਤਾ, ਰਿਜ਼ਾਈਨ ਦੇਤਾ ਇਹਦੇ ਤੋਂ, ਅਹੁਦਾ ਛੱਡਤਾ ਆਪਦਾ।
ਆ ਪੰਜਾਬ ਦਾ ਸੀ।
ਹਾਂਜੀ, ਉਹਨੇ ਕਿਹਾ ਮੈਂ ਤਾਂ ਅਹੁਦਾ ਛੱਡਿਆ ਕਿ ਜਿਹੜੀ BJP ਆ ਉਹ ਸਾਡੇ ਵੱਲ ਪੰਜਾਬ ਦੇ ਲੋਕਾਂ ਨੂੰ ਨਹੀਂ ਦੇਖ ਰਹੀ, ਸਿਰਫ ਪਾਕਿਸਤਾਨ ਦੇ ਲੋਕਾਂ ਨੂੰ ਇੰਨਾ ਭੇਜ ਰਹੀ ਆ ਅਨਾਜ ਵਗੈਰਾ, ਤੇ ਇਹਨਾਂ ਨੂੰ ਕਿਉਂ ਨਹੀਂ ਦੇਖ ਰਹੀ?
ਹਾਂਜੀ।
ਮੈਂ ਕਹਿੰਦੀ ਪੰਜਾਬ ਦੇ ਲੋਕਾਂ ਨੂੰ ਵੈਸੇ ਹੀ ਆਲਰੇਡੀ ਕਾਫੀ ਹੋ ਗਿਆ, ਜਿਵੇਂ ਅੱਜ ਓਬਰਾਏ ਨੇ ਪਾਕਿਸਤਾਨ ਨੂੰ ਦਿੱਤਾ ਹਨਾ, 33 ਪੁਆਇੰਟ ਖਨੀ ਕਿੰਨੇ ਕਰੋੜ ਰੁਪਈਆ ਉਹਨਾਂ ਨੂੰ ਭੇਜਿਆ ਉਹਨੇ।
ਅੱਛਾ ਜੀ।
ਤੇ ਫਿਰ ਪੰਜਾਬ ਨੂੰ ਜਿਵੇਂ 5 ਕਰੋੜ ਰੁਪਈਆ ਅੱਜ ਅਕਸ਼ੇ ਕੁਮਾਰ ਨੇ ਦਿੱਤਾ ਹਨਾ, ਤੇ ਕੈਨੇਡਾ ਦੇ ਵਿੱਚ ਵੀ ਕੋਈ ਅੱਜ ਮਤਲਬ ਉਹਨਾਂ ਨੇ 1.5 ਮਿਲੀਅਨਸ ਡਾਲਰ ਮਤਲਬ ਉੱਥੋਂ ਦੀ ਜੇਹੜੀ ਇਕੱਠੀ ਹੋ ਗਈ ਆ, ਉਹ ਕਹਿੰਦੇ ਅਸੀਂ ਉਦੋਂ ਭੇਜਾਂਗੇ ਜਦੋਂ ਮਤਲਬ ਕਿ ਇਹ ਬਿਲਕੁਲ ਪਾਣੀ ਉਤਰ ਗਿਆ, ਉਦੋਂ ਅਸੀਂ ਲੋਕਾਂ ਨੂੰ ਇਹ ਚੀਜ਼ ਆਪਦੀ ਜਿੰਨੀ ਵੀ ਅਸੀਂ ਇਕੱਠੀ ਕੀਤੀ ਹੈ ਧਨ ਰਾਸ਼ੀ, ਉਹ ਉਦੋਂ ਪਹੁੰਚਦੀ ਕਰਾਂਗੇ। ਆਲਰੇਡੀ ਪੰਜਾਬ ਨੂੰ ਸਾਰੇ ਪਾਸੋਂ ਮਤਲਬ ਸਪੋਰਟ ਮਿਲ ਰਹੀ ਹੈ, ਪਰ ਜਿਵੇਂ ਬੀਜੇਪੀ ਵੱਲੋਂ ਸਪੋਰਟ ਦੇਣੀ ਚਾਹੀਦੀ ਸੀ, ਉਹ ਨਹੀਂ ਦਿੱਤੀ ਜਾ ਰਹੀ। ਹਾਂ, ਕੱਲ੍ਹ ਉਹ ਆਏ ਆ, ਉਹਨਾਂ ਨੇ ਕਿਹਾ ਵੀ ਆ ਵੀ ਹੁਣ ਇਹ ਅੱਗੇ ਦੀ ਹਾਲਾਤ ਆ ਵੀ ਅੱਗੇ ਉਹ ਦਿੰਦੇ ਆ ਜਾਂ ਨਹੀਂ ਦਿੰਦੇ, ਉਹ ਕੁਛ ਕਹਿ ਨਹੀਂ ਸਕਦੇ ਆਪਾਂ।
ਹਾਂਜੀ।
ਫਿਰ ਵੀ ਆਪਾਂ ਕਹਿ ਸਕਦੇ ਬੀਜੇਪੀ ਆਈ ਆ, ਪਰ ਆਈ ਲਾਸਟ ਤੇ ਆ।
ਹਾਂਜੀ, ਉਹਦਾ ਰਿਜ਼ਲਟ ਕੋਈ ਨਿਕਲਿਆ ਨਹੀਂ ਅਜੇ।
ਹਾਂਜੀ, ਬਿਲਕੁਲ।
ਹਾਂਜੀ।
ਨਹੀਂ, ਬਿਲਕੁਲ ਸਹੀ ਗੱਲ ਹੈ, ਉਹਦਾ ਰਿਜ਼ਲਟ ਹਜੇ ਪੂਰਾ ਨਿਕਲਿਆ ਨਹੀਂ, ਕਿਉਂਕਿ ਇਹਨਾਂ ਨੇ ਆਪਣੇ ਸਾਨੂੰ ਉਸੇ ਟਾਈਮ ਸਾਰੇ ਭੇਜਤੇ ਤੇ ਇੱਧਰ ਨੂੰ ਥੋੜਾ ਜਿਹਾ ਨੈਗੇਟਿਵ ਪੁਆਇੰਟ ਤਾਂ ਗਿਆ ਹਨਾ। ਨੈਗੇਟਿਵ ਪੁਆਇੰਟ ਤਾਂ ਦੇਖੋ ਸਾਰੀਆਂ ਸਰਕਾਰਾਂ ਦਾ ਹੀ ਹੈ।
ਹਾਂਜੀ।
ਜਦੋਂ ਕਿ ਆਮ ਲੋਕਾਂ ਨੇ ਉੱਥੇ ਜਾ ਕੇ ਸਾਂਭਿਆ, ਐਨਜੀਓ ਨੇ ਸਾਂਭਿਆ ਹਨਾ, ਬਾਹਰਲੀਆਂ ਟਰਸਟੀਜ਼ ਆਈਆਂ, ਉਹਨਾਂ ਨੇ ਆ ਕੇ ਸਾਂਭਿਆ ਇਸ ਚੀਜ਼ ਨੂੰ। ਤੇ ਇਹਦਾ ਸਰਕਾਰਾਂ ਦੇ ਲਈ ਤਾਂ ਨੈਗੇਟਿਵ ਪੁਆਇੰਟ ਗਿਆ ਵੀ ਜੋ ਚੀਜ਼ ਰੁਕਣੀ ਚਾਹੀਦੀ ਸੀ, ਸਰਕਾਰਾਂ ਦੇ ਵੱਸ ਹੁੰਦੀ ਇਹ ਚੀਜ਼ ਰੁਕਣੀ, ਪਰ ਸਰਕਾਰਾਂ ਨੇ ਐਤਕੀਂ ਆਪਾਂ ਕਹਿ ਸਕਦੇ ਸ਼ਾਇਦ ਸਰਕਾਰ ਫੇਲ ਹੋ ਗਈ ਆ, ਕਿਉਂਕਿ ਆਮ ਲੋਕਾਂ ਦੀ, ਉਹਨਾਂ ਨੂੰ ਸ਼ਾਇਦ ਹੋਰ ਪਾਸੇ ਉਲਝਾਈ ਰੱਖਿਆ, ਕੁਛ ਧਿਆਨ ਨਹੀਂ ਦਿੱਤਾ ਉਹਨਾਂ ਨੇ ਮਤਲਬ ਆਮ ਲੋਕਾਂ ਵੱਲ।
ਅੱਛਾ, ਇਹ ਜਿਹੜੀ ਇੱਕ ਔਰਤ ਨੇ ਚੀਫ ਮਿਨਿਸਟਰ ਸਾਹਿਬ ਦੇ ਗਲ ਲੱਗ ਕੇ ਰੋਈ ਸੀ, ਲੇਕਿਨ ਉਹ ਵਿਕਟਮ ਹੈ ਨਹੀਂ ਸੀ, ਉਹਦੇ ਬਾਰੇ ਲੋਕਾਂ 'ਚ ਕੀ ਚਰਚਾ ਹੈ?
ਹਾਂਜੀ ਸਰ, ਉਹਦੇ ਬਾਰੇ ਤਾਂ ਉਸੇ ਟਾਈਮ ਹੀ ਚਰਚਾ ਹੋ ਗਈ ਸੀ, ਕਿਉਂਕਿ ਉਸੇ ਟਾਈਮ ਲੋਕਾਂ ਨੇ ਫੋਟੋ ਪਾ ਕੇ ਪਾਤੀਆਂ ਸੀ ਵੀ ਉਹਦਾ ਜਿਹੜਾ I card ਸੀਗਾ, I card ਵੀ ਲੋਕਾਂ ਨੇ ਵਿੱਚੋਂ ਖਿੱਚ ਲਿਆ ਸੀਗਾ ਵੀ I card ਸੀ ਜਿਹੜਾ ਉਹਦਾ ਦਿਸ ਰਿਹਾ ਸੀ ਨਾ, ਉਹਦੇ ਫੋਟੋ ਆ ਗਈਆਂ ਸੀਗੀਆਂ। ਪਰ ਅੱਜ ਉਹ ਲੇਡੀਜ਼ ਦਾ ਮਤਲਬ ਬਿਆਨ ਆਇਆ, ਕਹਿੰਦੀ ਆ ਕਿ ਮੇਰਾ ਤਾਂ ਏਰੀਆ, ਮੈਂ ਤਾਂ ਵੱਡੀ ਕੋਠੀ ਸ਼ਹਿਰ 'ਚ ਆ, ਹਨਾ। ਤੇ ਉਹੀ ਲੋਕੀ ਫਿਰ ਉਹਨੂੰ ਵੀ, ਮਤਲਬ ਭਗਵੰਤ ਮਾਨ ਨੂੰ ਵੀ, ਮੁੱਖ ਮੰਤਰੀ ਆਪਣੇ ਭਗਵੰਤ ਮਾਨ ਜੀ ਨੂੰ ਵੀ ਲੋਕੀ ਕਾਫੀ ਟਰੋਲ ਕਰ ਰਹੇ ਆ ਵੀ ਜੇ ਕੋਈ ਲੱਭਣਾ ਹੀ ਸੀ, ਇਹੋ ਜਿਹੀ ਬਣਾਉਣੀ ਹੀ ਸੀਗੀ ਹਨਾ ਕੋਈ ਸਿਚੁਏਸ਼ਨ, ਤਾਂ ਉਦੋਂ ਫਿਰ ਕਿਸੇ ਨੂੰ ਹੋਰ ਗਰੀਬ ਨੂੰ ਹੀ ਲੈ ਲੈਂਦੇ ਕਿਸੇ ਨੂੰ। ਪਰ ਉਹ ਵੀ ਇੰਨੀ ਸੱਜ ਧੱਜ ਕੇ ਆਈ, ਉਹ ਕਹਿੰਦੀ, ਅੱਜ ਉਹਨੇ ਬਿਆਨ ਦਿੱਤਾ, ਕਹਿੰਦੀ ਜੇ ਮੈਂ ਕੱਪੜੇ ਲਿਬੜੇ ਲੈ ਕੇ ਆ ਜਾਂਦੀ, ਫੇਰ ਕਿਹੜਾ ਵੀ ਮੇਰਾ ਉਹ ਰੋਣਾ ਨਹੀਂ ਸੀ ਨਿਕਲਣਾ ਵੀ ਲੋਕ ਟਰੋਲ ਕਰ ਰਹੇ ਹਨਾ। ਵੈਸੇ ਲੋਕਾਂ ਨੇ ਟਰੋਲ, ਉਹਦੇ ਲੇਡੀਜ਼ ਨਾਲੋਂ ਲੋਕਾਂ ਨੇ ਮੁੱਖ ਮੰਤਰੀ ਨੂੰ ਜ਼ਿਆਦਾ ਟਰੋਲ ਕੀਤਾ, ਕਿਉਂਕਿ ਉਹ ਲੇਡੀਜ਼ ਆਪ ਦੀ ਹੀ ਸੀਗੀ। ਤੇ ਦੇਖੋ ਲੋਕੀ ਤਾਂ ਹੁਣ AI ਦੇ ਨਾਲ ਬਣਾ ਬਣਾ ਵੀਡੀਓਜ਼ ਅਜੀਬ ਅਜੀਬ ਤਰ੍ਹਾਂ ਦੀਆਂ ਪਾ ਰਹੇ ਸੋਸ਼ਲ ਮੀਡੀਆ ਤੇ ਨਾ। ਹਾਂਜੀ, ਕਿਉਂਕਿ ਛੋਟੀ ਜਿਹੀ ਗੱਲ ਵੀ ਦੇਖੋ, ਮੁੱਖ ਮੰਤਰੀ ਲਈ ਛੋਟੀ ਜਿਹੀ ਗੱਲ ਵੀ ਨੈਗੇਟਿਵ ਪੁਆਇੰਟ ਚਲੀ ਜਾਂਦੀ, ਕਿਉਂਕਿ ਇੱਕ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੁੰਦਾ ਆਪਣੇ ਪੰਜਾਬ ਲਈ, ਸਾਰੇ ਪੂਰੇ ਪੰਜਾਬ ਦਾ ਇੱਕ ਉਹ ਹੁੰਦਾ, ਮੋਢਾ ਕਹਿ ਸਕਦੇ ਆਪਾਂ ਨਾ।
ਹਾਂਜੀ।
ਉਹਦੇ ਲਈ ਇੱਕ ਇੱਕ ਕਦਮ ਪੈਰ ਉਹਦੇ ਲਈ ਮਤਲਬ ਕਹਿੰਦੇ ਬੋਚ ਬੋਚ ਕੇ ਰੱਖਣਾ ਚਾਹੀਦਾ। ਇੱਕ ਕਦਮ ਵੀ ਅੱਗੇ ਪਿੱਛੇ ਹੋ ਗਿਆ ਤਾਂ ਉਹਨੂੰ ਲੋਕਾਂ ਨੇ ਟਰੋਲ ਕਰਨਾ ਹੀ ਕਰਨਾ ਨਾ। ਉਵੇਂ ਇਹ ਹੋਇਆ ਕਿ ਉਹ ਜਿਵੇਂ ਲੇਡੀਜ਼ ਆਈ ਹਨਾ, ਜਿਵੇਂ ਉਹਦੇ ਹਸਬੈਂਡ ਖੜਾ ਸੀ ਨਾਲ, ਉਹਨੂੰ ਪੁਲਿਸ ਵਾਲੇ ਨੇ ਫੜ ਲਿਆ।
ਤੇ ਉਹ ਉਦੋਂ ਬਾਅਦ ਬੜੀ ਟਰੋਲ ਹੋਈ ਵੀ, ਕਿਉਂਕਿ ਲੋਕਾਂ ਨੇ ਜ਼ਿਆਦਾਤਰ ਇੱਕ ਤਾਂ ਉਹਦੀ ਜਿਵੇਂ ਜਿਹੜੇ ਹਿਸਾਬ ਨਾਲ ਲੱਗ ਨਹੀਂ ਸੀ ਰਹੀ ਉਦੋਂ ਵੀ ਇਹ ਹੋਊਗੀ, ਇਹਦਾ ਘਰ ਬਾਰ ਡਿੱਗਿਆ ਹੋਊਗਾ।
ਹਾਂਜੀ।
ਉਹਦੀ ਸ਼ਹਿਰ 'ਚ ਕੋਠੀ ਆ ਕਹਿੰਦੇ ਵੱਡੀ, ਫਿਰ ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਆਪ ਵਰਕਰ ਸੀਗੀ, ਹਨਾ। ਪਰ ਕਿਸੇ ਆਪ ਵਰਕਰ ਨੂੰ ਹੀ ਇਸ ਤਰ੍ਹਾਂ ਲੈ ਕੇ ਆਉਣਾ ਅੱਗੇ, ਉਹ ਵੀ ਗਲਤ ਹੈ। ਫਿਰ ਦੂਜਾ ਟਰੋਲ ਹੋ ਰਿਹਾ ਉਹਦੀ ਰੋਟੀ ਤੇ ਹੋ ਰਿਹਾ, ਹਨਾ, ਵੀ ਉਹ ਥੱਲੇ ਬੈਠ ਕੇ ਉਹਨੇ ਰੋਟੀ ਖਾਧੀ, ਜਦੋਂ ਫੋਟੋ ਖਿੱਚੀ ਗਈ ਉਦੋਂ ਕਹਿੰਦਾ ਇਹ ਰੋਟੀ ਲੈ ਜਾਓ। ਤੇ ਪਰ ਹੁਣ ਅੱਜ ਮੀਟਿੰਗ ਸੀ ਉਹਦੀ ਕੋਈ 4 ਵਜੇ, ਤੇ ਹੁਣ ਵੀ ਇਹ ਅੜਚਣਾ ਚੱਲ ਰਹੀਆਂ ਵੀ ਸ਼ਾਇਦ ਕੋਈ ਵੱਡੀ ਆਉਣ ਵਾਲਾ ਵੀ ਤੇ ਪੰਜਾਬ ਦੇ ਵਿੱਚ ਕੋਈ ਵੱਡੀ ਟਰੋਲ ਹੋਣ ਵਾਲੀ ਹੈ।
ਨਹੀਂ, ਕਿਉਂਕਿ ਉਹ ਕੈਂਸਲ ਹੋ ਗਈ, ਉਹ ਮੀਟਿੰਗ ਕੈਂਸਲ ਹੋ ਗਈ ਆ।
ਹਾਂਜੀ, ਕਿਉਂਕਿ ਉਹ ਬਿਮਾਰ ਪਿਆ 2 ਦਿਨ ਤੋਂ, ਤੇ ਸਾਰੀ ਜਿਹੜੀ ਜਿਵੇਂ ਦਿੱਲੀ ਵਾਲੀ ਟੀਮ ਆ ਸਾਰੀ ਉਹਦੇ ਕੋਲ ਬੈਠੀ ਆ। ਇਸ ਹਿਸਾਬ ਨਾਲ ਅੱਜ ਸਾਰਿਆਂ ਨੂੰ ਇਹ ਲੱਗ ਰਿਹਾ ਵੀ ਕੁਛ ਨਾ ਕੁਛ ਵੱਡਾ ਹੋਣ ਵਾਲਾ ਪੰਜਾਬ ਦੇ ਵਿੱਚ ਹੋਊਗਾ, ਅੰਦਾਜ਼ਾ ਵੀ ਹੈ ਵੀ ਹੋਊਗਾ ਜ਼ਰੂਰ।
ਇਹ ਤੁਹਾਡਾ ਮਤਲਬ ਪੋਲੀਟੀਕਲ ਤੌਰ ਤੇ?
ਹਾਂਜੀ, ਪੋਲੀਟੀਕਲ ਤੌਰ ਤੇ, ਕਿਉਂਕਿ ਕਾਫੀ ਮਤਲਬ ਹੁਣ ਉਹ ਕਹਿ ਰਹੇ ਬਹੁਤ ਬਿਮਾਰ ਹੈ, ਉਹਨੂੰ ਬਹੁਤ ਜ਼ਿਆਦਾ 4 ਦਿਨ ਤੋਂ ਉਹਨੇ ਰੋਟੀ ਨਹੀਂ ਸੀ ਖਾਧੀ, ਉਹ ਤੁਰਿਆ ਫਿਰਦਾ ਸੀ ਲੋਕਾਂ ਦੇ ਵਿੱਚ।
ਹਾਂਜੀ।
ਪਰ ਉਹਨੇ ਜਿਵੇਂ ਕੱਲ੍ਹ ਤਾਂ ਠੀਕ ਸੀਗਾ, ਉਹ ਉੱਥੋਂ ਆ ਕੇ ਪਾਣੀ, ਜਿਵੇਂ ਪਾਣੀ ਦੇ ਵਿੱਚੋਂ ਆਇਆ ਸੀ ਤੇ ਉਹ ਉੱਥੇ ਠਹਿਰੇ ਸੀਗੇ, ਲੁਧਿਆਣੇ ਵੱਡੇ ਹੋਟਲ ਦੇ ਵਿੱਚ ਠਹਿਰੇ ਸੀ, ਲੋਕਾਂ ਨੇ ਉਹਦੀ ਵੀ ਵੀਡੀਓਜ਼ ਪਾਤੀਆਂ ਸੀਗੀਆਂ।
ਹਾਂਜੀ।
ਏਦਾਂ ਲੱਗਦਾ ਹੁੰਦਾ ਕਿ ਲੋਕ ਤਾਂ ਮੁੱਖ ਮੰਤਰੀ ਦੇ ਪਿੱਛੇ ਕੈਮਰਾ ਲੈ ਕੇ ਤੁਰੇ ਫਿਰਦੇ ਆ।
ਹਾਂ, ਯਾ, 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 ਯਾ।
ਹਾਂਜੀ, ਕਿਉਂਕਿ ਉਹਨੂੰ ਜਿੱਥੇ ਜਾਂਦਾ ਉਹਨੂੰ ਉੱਥੇ ਹੀ ਟਰੋਲ ਕਰ ਦਿੰਦਾ ਵੀ ਇੱਥੇ ਵੀ ਗਿਆ ਸੀ, ਇੱਥੇ ਵੀ ਗਿਆ ਸੀ, ਕਿਉਂਕਿ ਅੱਜ ਕੱਲ੍ਹ ਜਿਹੜਾ ਹਰ ਕਿਸੇ ਦੇ ਹੱਥ ਦੇ ਵਿੱਚ ਦੂਸਰਾ ਫੋਨ ਹੈ।
ਹਾਂਜੀ।
ਫਿਰ ਥੋੜ੍ਹਾ ਬਹੁਤ ਤਾਂ ਹੁੰਦੀ ਹੈ ਜੀ ਚੀਜ਼, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਹੋਣ ਲੱਗ ਗਈ।
ਬਹੁਤ ਜ਼ਿਆਦਾ ਹੋਣ ਲੱਗ ਪਈ, ਬਹੁਤ ਜ਼ਿਆਦਾ।
ਹਾਂਜੀ, ਅੱਜ ਕੱਲ੍ਹ ਹੁਣ ਸ਼ਾਮ ਤੋਂ ਸਾਰੇ ਮੀਡੀਆ ਦੇ ਵਿੱਚ ਸਭ ਦੇ ਹੀ ਚਰਚਾ ਹੈ ਕਿ ਪੰਜਾਬ ਦੇ ਵਿੱਚ ਕੁਛ ਵੱਡਾ ਹੋਣ ਵਾਲਾ ਹੈ, ਵੀ ਕੁਛ ਉਲਟਾ ਫੇਰ ਹੋਣ ਵਾਲਾ, ਕੋਈ ਜਾਂ ਕੋਈ ਚੀਜ਼ ਵੱਡੀ ਆਊਗੀ।
ਚਲੋ ਦੇਖਦੇ ਹਾਂ ਕੀ ਬਣਦਾ ਹੈਗਾ।
ਹਾਂਜੀ।
ਆ ਕੇ ਜਿਹੜੇ ਆਮ ਲੋਕ ਆ, ਜਿਹੜੇ ਹੜ੍ਹ ਪੀੜਤ ਆ, ਉਹ ਸ਼ਿਕਾਇਤਾਂ ਵੀ ਕਰਦੇ ਹੋਣਗੇ ਵੀ ਸਾਡੇ ਪਾਸੇ ਕੋਈ ਰਾਸ਼ਨ ਨਹੀਂ ਮਿਲ ਰਿਹਾ।
ਨਹੀਂ, ਬਿਲਕੁਲ ਸਰ, ਕਾਫੀ ਆਉਂਦੀਆਂ ਵੀਡੀਓਜ਼ ਵੀ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਹਨਾ, ਪਰ ਉਹੀ ਉਸੇ ਹਿਸਾਬ ਨਾਲ ਹੀ ਇਹਨਾਂ ਨੇ ਬਾਅਦ ਚ ਮੀਟਿੰਗ ਕੀਤੀ ਹੈ ਸਾਰਿਆਂ ਨੇ ਵੀ ਏਦਾਂ ਰਾਸ਼ਨ ਜਿਹੜੇ ਪੀੜਤ ਆ ਉਹਨਾਂ ਨੂੰ ਨਹੀਂ ਮਿਲ ਰਿਹਾ, ਦੂਸਰੇ ਹੀ ਖਿੱਚ ਕੇ ਲੈ ਜਾਂਦੇ ਆ, ਟਰਾਲੀ ਦੂਸਰੇ ਹੀ ਖਤਮ ਕਰ ਦਿੰਦੇ, ਕਿਉਂਕਿ ਇੱਕ ਜਿਵੇਂ ਕਹਿ ਦਈਏ ਆਪਾਂ, ਕਈ ਲੋਕਾਂ ਨੇ ਉੱਥੇ ਹੀ ਟੋਕਰੀਆਂ ਰੱਖੀਆਂ ਹੁੰਦੀਆਂ ਪਾਸਿਆਂ ਤੇ, ਉੱਥੋਂ ਰਾਸ਼ਨ ਲੈ ਜਾਂਦੇ, ਫਿਰ ਛੋਟੇ ਬੱਚੇ ਨੂੰ ਅੱਗੇ ਲਾ ਦਿੰਦੇ, ਫਿਰ ਦੂਜੇ ਨੂੰ ਅੱਗੇ ਲਾ ਦਿੰਦੇ, ਉਹ ਪਿੱਛੇ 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 ਕਰਕੇ ਸਾਰਾ ਰਾਸ਼ਨ ਆਪਦੇ ਕੋਲੇ ਰੱਖੀ ਜਾਂਦੇ ਆ। ਪਰ ਉਹ ਵੀ ਹਾਂਜੀ, ਇਹ ਵੀ ਗਲਤ ਆ, ਕਿਉਂਕਿ ਵੈਸੇ ਹੁੰਦਾ ਹੀ ਹੈ ਜਦੋਂ ਕੋਈ ਜ਼ਿਆਦਾ ਇਹੋ ਜਿਹੀ ਚੀਜ਼ ਹੋਵੇ ਫਿਰ ਹੁੰਦਾ ਹੀ ਆ ਕੁਛ ਨਾ ਕੁਛ ਤਾਂ।
ਮਿਸਯੂਜ਼ ਹੁੰਦਾ ਰਾਸ਼ਨ।
ਦੇਖੋ, ਲੋਕੀ ਦੋ ਤਰ੍ਹਾਂ ਦੇ ਹੁੰਦੇ ਆ, ਹਰ ਤਰ੍ਹਾਂ ਦੇ ਵੀ ਲੋਕੀ ਬੈਠੇ ਹੋਣ, ਕਹਿੰਦਾ ਫ੍ਰੀ ਦਾ ਹੈਗਾ। ਪਰ ਜਿਵੇਂ ਕੱਲ੍ਹ ਇੱਕ ਕੋਈ ਮਾਝੇ ਦਾ ਬੰਦਾ ਬੋਲ ਰਿਹਾ ਸੀਗਾ, ਉਹ ਸ਼ਾਇਦ ਕੋਈ ਪੱਤਰਕਾਰ ਨਹੀਂ ਸੀ, ਕੋਈ NGO ਦਾ ਹੀ ਬੰਦਾ ਸੀਗਾ, ਸਿੱਖ ਸੀਗਾ ਹਨਾ, ਮੈਨੂੰ ਉਹਦਾ ਹੁਣ ਨਾਮ ਨਹੀਂ ਯਾਦ ਆ ਰਿਹਾ। ਉਹ ਕੱਲ੍ਹ ਕਹਿ ਰਿਹਾ ਸੀ, ਕਹਿੰਦਾ ਤੁਸੀਂ ਮਾਝੇ ਵਾਲਿਆਂ ਨੂੰ ਬਦਨਾਮ ਕਰ ਰਹੇ ਆ, ਵੀ ਮਾਝੇ ਵਾਲੇ ਜਿਹੜੇ ਹਿਸਾਬ ਨਾਲ ਵੀ ਖਿੰਝ, ਉਹ ਖੋਹ ਖਿੰਝ ਕਰ ਰਹੇ ਆ, ਵੀ ਮਾਝੇ ਵਾਲੇ ਇੱਕ ਤਰ੍ਹਾਂ ਦੇ ਤੁਸੀਂ ਭੀਖ ਮੰਗੇ ਬਣਾ ਤੇ, ਲਿਆ ਲਿਆ ਟਰਾਲੀਆਂ ਲਿਆ ਲਿਆ।
ਹਾਂਜੀ।
ਜਦੋਂ ਕਿ ਲੋਕ ਤਾਂ ਉਹਨਾਂ ਦੇ ਮੂੰਹ 'ਚ ਪਾ ਰਹੇ ਆ ਨਾ।
ਹਾਂਜੀ।
ਕਾਫੀ ਹੱਦ ਤੱਕ ਮੈਨੂੰ ਉਹਦੀ ਗੱਲ ਗਲਤ ਵੀ ਲੱਗੀ ਤੇ ਇਸ ਲਈ ਮੈਨੂੰ ਉਹਦਾ ਨਾਮ ਨਹੀਂ ਯਾਦ ਰਿਹਾ, ਕਿਉਂਕਿ ਜੇ ਉਹਨੇ ਕੋਈ ਠੀਕ ਗੱਲ ਕੀਤੀ ਹੁੰਦੀ ਤਾਂ ਮੈਂ ਸ਼ਾਇਦ ਉਹਦਾ ਨਾਮ ਹੀ ਯਾਦ ਰੱਖ ਲੈਂਦੀ।
ਕਿਉਂਕਿ ਵੀ ਦੇਖੋ, ਲੋਕ ਤੁਹਾਡੇ ਲਈ ਖੜ੍ਹੇ ਆ, ਤੁਹਾਡੇ ਲਈ ਮਤਲਬ ਲੈ ਕੇ ਆ ਰਹੇ ਹਨਾ। ਜਿਵੇਂ ਇੱਕ ਮਾਨਸਾ ਵੱਲੋਂ ਮੁੰਡਾ ਸੀਗਾ ਜਿਹੜਾ, ਜਿਹਦੀ ਕੱਲ੍ਹ ਡੈਥ ਹੋਈ ਆ ਨਾ, ਉਹ ਜਿਵੇਂ ਉਹ ਵੀ NGO ਦਾ ਇੱਕ ਹਿੱਸਾ ਸੀਗੇ, ਕਹਿੰਦੇ ਉਹ ਲੈ ਕੇ ਆ ਰਹੇ ਸੀਗੇ ਜਿਵੇਂ ਚਰੀ ਵਗੈਰਾ ਹਨਾ, ਟਰਾਲੀਆਂ ਲੈ ਕੇ ਆ ਰਹੇ ਸੀਗੇ, ਤੇ ਉਹ ਟਰਾਲੀ ਦੇ ਉੱਥੇ ਹੀ ਉਹਨੂੰ ਪਤਾ ਨਹੀਂ ਕੀ ਐਕਸੀਡੈਂਟ ਹੋਇਆ ਕਿ ਉਹ ਮੁੰਡੇ ਦੀ ਡੈਥ ਹੋ ਗਈ। ਅੱਜ ਮੈਂ ਪੜ੍ਹ ਰਹੀ ਸੀ ਉਹਦੀ ਨਿਊਜ਼ ਵੀ ਉਹ ਉੱਥੇ ਲੈ ਕੇ ਜਾ, ਪਰ ਉਹਦੇ ਭਰਾ ਨੇ ਕਿਹਾ ਜਿਹੜੇ ਹਿਸਾਬ ਨਾਲ ਮੇਰੇ ਭਰਾ ਸੇਵਾ ਕਰ ਰਹੇ ਸੀ, ਉਸੇ ਹਿਸਾਬ ਨਾਲ ਸਾਡੀ ਸੇਵਾ ਇਹ ਚੱਲਦੀ ਰਹੂਗੀ ਅੱਗੇ। ਉਹ ਨੁਕਸਾਨ ਨੂੰ ਅਸੀਂ ਨਹੀਂ ਭੁਲਾ ਸਕਦੇ, ਪਰ ਅਸੀਂ ਉਹਨਾਂ ਲਈ ਖੜਾਂਗੇ। ਮੇਰਾ ਭਰਾ ਹਮੇਸ਼ਾ ਖੜਦਾ ਸੀ ਉਹਨਾਂ ਲਈ। ਉਹ ਕਿਸੇ NGO ਦੇ ਨਾਲ ਜੁੜਿਆ ਹੋਇਆ ਸੀਗਾ ਮੁੰਡਾ, ਮਾਨਸਾ ਵੱਲ ਦਾ ਸੀਗਾ।
ਹਾਂਜੀ।
ਦੇਖੋ, ਕਿਸੇ ਦਾ ਅੱਜ ਜਿਵੇਂ ਅੱਜ ਕਿਸੇ ਦੀ ਪਾਈ ਆ ਵੀ ਕਿਸੇ ਦਾ ਟਰੈਕਟਰ ਚੋਰੀ ਹੋ ਗਿਆ ਭਾਈ, ਇਸ ਰੰਗ ਦਾ ਸੀਗਾ, ਪੂਰਾ ਭਰਿਆ ਹੋਇਆ ਸੀ ਰਾਸ਼ਨ ਦੇ ਨਾਲ, ਹਨਾ। ਦੱਸੋ ਫਿਰ ਲੋਕੀ ਇਹੋ ਜਿਹੇ ਵੀ ਬੈਠੇ ਆ ਨਾ, ਫਿਰ ਬਸ ਸਰ ਉਹੀ ਹੈ ਨਾ ਵੀ ਹਰ ਤਰ੍ਹਾਂ ਦੇ ਲੋਕੀ ਦੋ ਤਰ੍ਹਾਂ ਦੇ ਪਹਿਲੂ, ਤਾਂ ਹੀ ਇਹਨਾਂ ਨੇ ਫਿਰ ਰਾਤ ਮੀਟਿੰਗ ਕੀਤੀ ਵੀ ਕਿਹੜੇ ਹਿਸਾਬ ਨਾਲ ਰਾਸ਼ਨ ਉਹਨਾਂ ਤੱਕ ਪਹੁੰਚਦਾ ਕੀਤਾ ਜਾਵੇ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਆ, ਜਿਹੜੇ ਲੋਕ ਹਜੇ ਕੋਠਿਆਂ ਤੇ ਬੈਠੇ ਆ।
ਠੀਕ ਹੈ।
ਕਿਉਂਕਿ ਉਹਨਾਂ ਲੋਕਾਂ ਨੂੰ ਲੋੜ ਆ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਦਵਾਈਆਂ ਦੀ ਵੀ ਲੋੜ ਆ, ਓਡੋਮੋਸ ਦੀ ਲੋੜ ਆ ਉਹਨਾਂ ਨੂੰ, ਕਿਉਂਕਿ ਮੱਛਰ ਕੱਟ ਕੱਟ, ਆਸੇ ਪਾਸੇ ਪਾਣੀ ਖੜਾ, ਗੰਦਾ ਪਾਣੀ ਆ। ਜਿਵੇਂ ਹੁਣ ਥੋੜਾ ਥੋੜਾ ਪਾਣੀ ਜਦੋਂ ਰੁਕਦਾ ਤੇ ਉਵੇਂ ਥੱਲੋਂ ਦਿਸਦੀਆਂ, ਜਿਵੇਂ ਅੱਜ, ਜਿਵੇਂ ਕੱਲ੍ਹ ਆਪਾਂ ਸੀਗਾ ਵੀ 32-33 ਲਾਸ਼ਾਂ ਹੋਈਆਂ ਨਾ, ਅੱਜ 37 ਲਾਸ਼ਾਂ ਵੀ, ਮਤਲਬ ਦੋ ਤਿੰਨ ਹੋਰ ਲਾਸ਼ਾਂ ਮਿਲ ਗਈਆਂ ਵਿੱਚੋਂ ਬੱਚਿਆਂ ਦੀਆਂ।
ਅੱਛਾ ਜੀ।
ਕਿਉਂਕਿ ਇਸ ਹਿਸਾਬ ਨਾਲ ਜਦੋਂ ਪਾਣੀ ਥੱਲੇ ਨੂੰ ਜਾ ਰਿਹਾ, ਉਦੋਂ ਪਤਾ ਲੱਗਦਾ ਵੀ ਕਿਹੜਾ ਬੱਚਾ ਕਿੱਧਰ ਨੂੰ ਰੁੜ੍ਹ ਗਿਆ ਸੀ ਤੇ ਕਿਹੜਾ ਬੱਚਾ ਕਿੱਥੇ ਚਲਾ ਗਿਆ, ਹਨਾ। ਮੱਝਾਂ ਗਾਵਾਂ ਜੋ ਵੀ ਮਰੀਆਂ, ਉਹ ਹੁਣ ਉਹਨਾਂ ਨੂੰ ਹੁਣ ਥੋੜਾ ਥੋੜਾ ਦਿਸ ਰਿਹਾ ਉਹਨਾਂ ਦਾ ਵੀ ਇੱਥੇ। ਉਹ ਦੇਖੋ, ਉਸ ਦੀ ਸਮੈਲ ਹਨਾ, ਜਿਹੜਾ ਆਪਾਂ ਕਹਿ ਦਈਏ ਕੋਈ ਮਰਿਆ ਵਾ ਪਸ਼ੂ ਜਾਂ ਪਾਣੀ 'ਚ ਪਿਆ ਗਲ ਗਿਆ, ਉਹਦੀ ਸਮੈਲ ਆਮ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰ ਪਰੇਸ਼ਾਨੀ ਹੋਊਗੀ, ਬਿਮਾਰੀਆਂ ਕਾਫੀ ਹੋਣਗੀਆਂ ਜ਼ਰੂਰ।
ਚਲੋ, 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 ਡਾਕਟਰ ਖੁਸ਼ ਧਾਲੀਵਾਲ ਜੀ, ਹੁਣ ਆਪਾਂ ਇਹ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਫੇਰ ਨਵੀਂ ਜਾਣਕਾਰੀ ਦੇ ਨਾਲ ਆਪਾਂ ਫੇਰ ਇੱਥੇ ਸ਼ੋਅ ਵਿੱਚ ਸ਼ਾਮਲ ਹੋਵਾਂਗੇ। ਤਦ ਤੱਕ ਲਈ ਆਗਿਆ ਲਓ। Thank you very much.